ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੀਰਤ ਕੌਰ ਹਾਂ। ਮੈਂ 6ਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਇੱਕ ਤਸਵੀਰ ਬਣਾਈ ਹੈ Guru Gobind Singh ji ਦੇ ਉੱਪਰ, ਕਿਉਂਕਿ ਉਹਨਾਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਤੇ ਮੈਂ ਇਹ ਤਸਵੀਰ, ਇਹ ਆਈਡੀਆ ਮੈਨੂੰ ਉੱਥੋਂ ਮਿਲਿਆ ਕਿ ਮੈਂ ਇੱਕ ਦਿਨ ਮੋਬਾਈਲ ਵਿੱਚ ਰੀਲ ਸਕਰੋਲ ਕਰ ਰਹੀ ਸੀ ਤੇ ਉਹਦੇ ਵਿੱਚ ਇੱਕ ਕੁੜੀ Guru Gobind Singh ji ਦੀ ਡਰਾਇੰਗ ਬਣਾ ਰਹੀ ਸੀ। ਤੇ ਫਿਰ ਮੈਂ ਵੀ ਸੋਚਿਆ ਕਿ ਮੈਂ ਵੀ ਇੱਕ ਡਰਾਇੰਗ ਬਣਾਵਾਂ Guru Gobind Singh ji ਦੀ, ਪ੍ਰਕਾਸ਼ ਪੁਰਬ ਆ ਰਿਹਾ ਹੈ ਤੇ ਆਹ ਡਰਾਇੰਗ ਹੈਗੀ ਹੈ ਉਹ। ਤੇ
ਕਿੰਨੇ ਘੰਟੇ?
ਮੈਂ ਇਹ 2 ਤੋਂ 3 ਘੰਟਿਆਂ 'ਚ ਤਿਆਰ ਕੀਤੀ ਸੀ।
ਇਤਿਹਾਸ ਦੀ ਗੱਲ ਕਰੀਏ?
ਇਤਿਹਾਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸੀ: ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਤੇ ਉਹਨਾਂ ਦੀ ਇੱਕ ਮਾਤਾ ਜੀ ਸੀ, ਮਾਤਾ ਗੁਜਰੀ ਜੀ। ਤੇ ਉਹਨਾਂ ਵੱਡੇ ਸਾਹਿਬਜ਼ਾਦਿਆਂ ਨੂੰ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਕੀਤਾ ਗਿਆ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਨੀਹਾਂ 'ਚ ਚਿਣਵਾ ਦਿੱਤਾ ਸੀ।